के बाद बाबू मैं ऐसा गलती नहीं कर।
ਜਿਹੜਾ ਅੱਜ ਕਰਿਆ, ਕੀ ਕਰਿਆ ਦੀ ਅੱਜ?
आज मैं जो गलती शहद के अंकल जी के साथ जो गलती किया, ऐसा गलती आज।
ਨਹੀਂ ਸ਼ਹਿਦ ਲਈ, ਹਾਂ। ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ?
हाँ जी सर।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੈ ਮੇਰੇ ਕੋਲ ਸ਼ਹਿਦ ਆ, 400 ਰੁਪਏ ਕਿਲੋ ਮੈਂ ਦਊਂਗਾ, ਠੀਕ ਆ?
हाँ जी। हाँ जी, हाँ जी।
ਚੱਲ ਜੀ, ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ, ਠੀਕ ਆ?
हाँ जी। ठीक है सर।
ਇਹ ਤੋਂ ਮੈਂ 7 ਕਿਲੋ ਸ਼ਹਿਦ ਲੈ ਲਿਆ। ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ 'ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
हाँ जी। हाँ जी। हाँ जी। के बाद बाबू मैं ऐसा गलती नहीं कर।
ਜਿਹੜਾ ਅੱਜ ਕਰਿਆ, ਕੀ ਕਰਿਆ ਦੀ ਅੱਜ?
आज मैं जो गलती शहद के अंकल जी के साथ जो गलती किया, ऐसा गलती आज के बाद कभी नहीं करना।
ਨਹੀਂ ਸ਼ਹਿਦ ਲਈ, ਹਾਂ। ਆ ਦਿੱਤੀ ਸੀਗੀ ਮੈਨੂੰ,
आगे से शहद को मिक्स करोगे, मिलावट करोगे शहद में?
ਆ ਫੜ,
आगे से सर न मैं शहद में न करेंगे ना सर, न शहद बेचेंगे सर जी।
ਆ ਫੜ ਕੇ ਦੱਸ, ਆ ਫੜ ਕੇ ਦੱਸ, ਆਹਾ ਠੀਕ ਆ।
ਕੀ ਨਾਮ ਆ ਤੁਹਾਡਾ ਤੇ ਕਿੱਥੇ?
ਮੈਂ ਹਰਪਾਲ ਸਿੰਘ ਜੀ, ਪਿੰਡ ਚਹਿਲਾਂ ਦਾ ਰਹਿਣ ਵਾਲਾ। ਮੇਰੇ ਕੋਲ ਅੱਜ ਆਹ ਇਨਸਾਨ ਆਇਆ, ਆਹਾ, ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ?
हाँ जी सर।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੈ ਮੇਰੇ ਕੋਲ ਸ਼ਹਿਦ ਆ, 400 ਰੁਪਏ ਕਿਲੋ ਮੈਂ ਦਊਂਗਾ, ਠੀਕ ਆ?
हाँ जी। हाँ जी, हाँ जी।
ਚੱਲ ਜੀ, ਮੇਰਾ ਇਹਦੇ ਨਾਲ 300 ਰੁਪਏ ਦਾ ਰੇਟ ਮੁੱਕ ਗਿਆ, ਠੀਕ ਆ?
हाँ जी। ठीक है सर।
ਇਹ ਤੋਂ ਮੈਂ 7 ਕਿਲੋ ਸ਼ਹਿਦ ਲੈ ਲਿਆ
हाँ जी।
ਤੇ 7 ਕਿਲੋ ਜਦ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ 'ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ, ਠੀਕ ਆ ਨਾ?
हाँ जी। हाँ जी। हाँ जी। नहीं नहीं, हाँ जी, हाँ जी, हाँ जी।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ, ਠੀਕ ਆ ਨਾ?
हाँ जी। हाँ जी।
ਸੱਚੀ ਗੱਲ ਆ ਨਾ ਇਹ?
नहीं नहीं, सही है सर जी।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿਣਾ, ਬੋਲ ਸੱਚ।
ਦੇਸੀ ਗੁੜ, ਦੇਸੀ ਖੰਡ ਬਾਊ, ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ, और डिब्बे वाला शहद भी ਪਾ ਲੈਂਦੇ महाराज जी।
ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ, ਉਹ ਸ਼ਾਇਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ,
नहीं सर, यही है।
ਉਹ ਤੂੰ ਕੈਮੀਕਲ ਹਾਲ ਤੱਕ ਦੱਸਿਆ ਨਹੀਂ, ਤੂੰ ਝੂਠ ਬੋਲਦਾ।
सर, हम लोग और नहीं पाने को।
ਉਹ ਤੂੰ ਕੋਈ ਨਹੀਂ, ਚਲੋ ਇਹਨੇ ਹਾਲ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਬਣਾਉਂਦਾ। ਮੇਰੇ ਕੋਲ ਆ ਸ਼ਹਿਦ ਪਿਆ ਜੀ 7 ਲੀਟਰ, ਆਹ ਪੀਪੀ ਆ, ਤੇ ਹੋਰ 12 15 12 10 5 7 ਲੀਟਰ ਹੋਰ ਪਿਆ ਮੇਰੇ ਕੋਲ, ਠੀਕ ਆ? ਇਹੀ ਆ ਤੇਰਾ ਹੀ ਆ।
हाँ हाँ जी सर।
ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਹ 'ਚ ਹੈ ਕੀ ਆ।
नहीं नहीं सर।
ਨਹੀਂ ਸਹੀ ਆ ਨਹੀਂ, ਉਹ ਤਾਂ ਦੇਖਾਂਗੇ ਇਹ 'ਚ ਹੈ ਕੀ ਆ।
ना ना सर।
ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਇਆ, ਸਾਨੂੰ 3 ਘੰਟੇ ਘੁਮਾਉਂਦਾ ਰਿਹਾ ਇਹ। ਕਿੰਨਾ ਟਾਈਮ ਘੁਮਾਇਆ? 3 ਘੰਟੇ।
नहीं नहीं, सही।
ਉੱਥੇ ਲੈ ਗਿਆ, ਉੱਥੇ ਲੈ ਗਿਆ, ਪਰ ਇਹ ਬੰਦੇ ਨੇ ਝੂਠ ਬੋਲਿਆ। ਬੋਲਿਆ ਨਾ ਝੂਠ?
नहीं, झूठ बोलिया सर जी।
ਤੇ ਹੁਣ ਇਹ ਸਾਡੇ ਕੋਲ ਆ।
ਤੁਸੀਂ ਇਹਦੀ ਚੈਕਿੰਗ ਕਰਾਓਗੇ ਜਿਹੜਾ ਸ਼ਹਿਦ ਇਹਨੇ ਤੁਹਾਨੂੰ ਦਿੱਤਾ?
ਹਾਂ, ਚੈਕਿੰਗ ਕਰਾਵਾਂਗੇ ਅਸੀਂ।
ਲੈਬੋਰਟਰੀ ਭੇਜੋਗੇ ਫੂਡ ਸਪਲਾਈ ਨੂੰ?
ਲੈਬੋਰਟਰੀ ਭੇਜਾਂਗੇ ਅਸੀਂ ਫੂਡ ਸਪਲਾਈ ਨੂੰ। ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ, ਸੱਚ ਬੋਲ।
नहीं सर, मैं गलत हूँ।